ਹਿੰਦੁਸਤਾਨ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਪਾਰਲੀਮੈਂਟ ਵਿੱਚ ਬੰਦੀ ਸਿੰਘਾਂ ਸੰਬੰਧੀ ਦਿੱਤੇ ਬਿਆਨ ਦਾ ਬੇਅੰਤ ਸਿੰਘ ਕਤਲ ਕੇਸ ਵਿੱਚ ਸਜ਼ਾ ਭੁਗਤ ਰਹੇ ਭਾਈ ਜਗਤਾਰ ਸਿੰਘ ਤਾਰਾ ਅਤੇ ਭਾਈ ਪਰਮਜੀਤ ਸਿੰਘ ਭਿਉਰਾ ਵੱਲੋਂ ਢੁਕਵਾਂ ਜਵਾਬ ਭੇਜਿਆ ਗਿਆ ਹੈ, ਜੋ ਉਹਨਾਂ ਦੇ ਵਕੀਲ ਨੇ ਦੱਸਿਆ ਹੈ, ਜਿਸ ਵਿੱਚ ਕਿਹਾ ਹੈ ਕਿ ਸਾਡੇ ਧਿਆਨ ਵਿੱਚ ਆਇਆ ਹੈ ਕਿ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪਾਰਲੀਮੈਂਟ ਵਿੱਚ ਬੋਲਦਿਆਂ ਕਿਹਾ ਹੈ ਕਿ ਜੇਕਰ ਦੋਸ਼ੀ ਨੂੰ ਆਪਣੇ ਕੀਤੇ ਕੰਮ ਦਾ ਪਛਤਾਵਾ ਨਹੀਂ ਤਾਂ ਉਹ ਮੁਆਫ਼ੀ ਦਾ ਹੱਕਦਾਰ ਨਹੀਂ ਹੋ ਸਕਦਾ। ਉਹਨਾਂ ਦੀ ਇਹ ਸਟੇਟਮੈਂਟ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਤੇ ਦੋ ਟੁੱਕ ਜਵਾਬ ਹੈ। ਅਮਿਤ ਸ਼ਾਹ ਜੀ, ਤੁਸੀਂ ਕਿਸੇ ਵਹਿਮ ਵਿੱਚ ਨਾ ਰਹਿਣਾ। ਸਾਨੂੰ ਆਪਣੇ ਕੀਤੇ ਤੇ ਕੋਈ ਪਛਤਾਵਾ ਨਹੀਂ ਹੈ, ਬਲਕਿ ਸਾਨੂੰ ਮਾਣ ਹੈ ਤੇ ਤਸੱਲੀ ਹੈ ਕਿ ਸਾਡੀਆਂ ਜਿੰਦੜੀਆਂ ਸਾਡੀ ਕੌਮ ਦੇ ਮਕਸਦ ਦੇ ਲੇਖੇ ਲੱਗੀਆਂ ਹਨ। ਭਾਰਤੀ ਨਿਜ਼ਾਮ ਦੇ ਸੰਦਾਂ ਵੱਲੋਂ ਸਾਡੀ ਕੌਮ ਦੇ ਨੌਜਵਾਨਾਂ ਤੇ ਹੋ ਰਹੇ ਜ਼ੁਲਮਾਂ ਤੇ ਅੱਤਿਆਚਾਰ ਨੂੰ ਠੱਲ੍ਹ ਪਾਉਣ ਅਤੇ ਗੁਲਾਮੀ ਵਿੱਚ ਜਕੜੀ ਕੌਮ ਨੂੰ ਆਜ਼ਾਦ ਕਰਾਉਣ ਲਈ ਲੜਦਿਆਂ ਅਸੀਂ ਤੁਹਾਡੇ ਮੁਲਕ ਦੇ ਕੈਦਖਾਨਿਆਂ ਵਿੱਚ ਕੈਦ ਹੋਏ ਹਾਂ। ਤੁਸੀਂ ਤੇ ਤੁਹਾਡਾ ਸਿਸਟਮ ਮੰਨੇ ਜਾਂ ਨਾ ਮੰਨੇ, ਪਰ ਅਸੀਂ ਭਾਰਤ ਪੰਜਾਬ ਜੰਗ ਦੇ ਕੈਦੀ ਹਾਂ। ਅਸੀਂ ਇੱਕ ਮੁਲਕ ਦੇ ਹੁਕਮਰਾਨਾਂ ਤੋਂ ਕਿਸੇ ਕਿਸਮ ਦੀ ਰਿਆਇਤ ਜਾਂ ਰਹਿਮ ਲੈਣ ਦੀ ਸੋਚ ਹੀ ਨਹੀਂ ਰੱਖਦੇ। ਸਾਡੀ ਅਰਜ਼ੋਈ ਅਕਾਲ ਪੁਰਖ ਅੱਗੇ ਹੈ। ਅਸੀਂ ਉਸ ਪਰਮਾਤਮਾ ਦੀ ਰਜ਼ਾ ਵਿੱਚ ਭਾਰਤੀ ਨਿਆਂਇਕ ਸਿਸਟਮ ਵੱਲੋਂ ਮਿਲੀ ਕੈਦ ਕੱਟ ਰਹੇ ਹਾਂ। ਅੱਗੇ ਤੋਂ ਵੀ ਉਸੇ ਪਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ ਕੱਟਾਂਗੇ। ਸਾਡੀ ਅਸਲ ਤਾਕਤ ਗੁਰੂ ਪੰਥ ਹੈ ਅਤੇ ਸਾਡੇ ਤੇ ਮਿਹਰ ਅਤੇ ਥਾਪੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਹੈ। ਸਾਡੀ ਕੌਮ ਸਾਡੇ ਲਈ ਚਿੰਤਤ ਹੈ ਅਤੇ ਸਾਡੀ ਬੰਦ ਖਲਾਸੀ ਲਈ ਸੰਘਰਸ਼ਸ਼ੀਲ ਹੈ। ਇਹ ਹੀ ਸਾਡੇ ਲਈ ਮਾਣ ਤੇ ਹੌਸਲੇ ਵਾਲੀ ਗੱਲ ਹੈ। ਸਾਡੇ ਲਈ ਪ੍ਰੇਰਨਾਦਾਇਕ ਤੇ ਪ੍ਰੇਰਨਾ ਸਰੋਤ ਹੈ ਸਾਡਾ ਵਿਰਸਾ, ਗੌਰਵਮਈ ਪਰੰਪਰਾਵਾਂ ਅਤੇ ਸਿੱਖ ਇਤਿਹਾਸ, ਜੋ ਕੁਰਬਾਨੀਆਂ ਅਤੇ ਸ਼ਹਾਦਤਾਂ ਦੀਆਂ ਦਾਸਤਾਨਾਂ ਨਾਲ ਬੇਅੰਤ ਮਾਲੋ ਮਾਲ ਹੈ। ਜਿਸ ਦਿਨ, ਜਿਸ ਘੜੀ ਦਸਮ ਪਾਤਸ਼ਾਹ ਦਾ ਸਾਜਿਆ ਪੰਥ ਆਪਣੀ ਪ੍ਰਭੂਸੱਤਾ ਅਤੇ ਆਜ਼ਾਦੀ ਦੀ ਜੰਗ ਜਿੱਤੇਗਾ, ਅਸੀਂ ਬੰਦੀ ਸਿੰਘ ਸਹੀ ਅਰਥਾਂ ਵਿੱਚ ਉਸ ਦਿਨ, ਉਸ ਮੁਬਾਰਕ ਘੜੀ ਆਜ਼ਾਦ ਹੋਵਾਂਗੇ।
ਕਰ ਦਈਏ ਸ਼ੁਰੂ। ਅੱਜ ਅਸੀਂ ਤੁਹਾਡੇ ਨਾਲ ਰੂਬਰੂ ਹੋਏ ਹਾਂ ਕਿ ਜਿਹੜਾ ਪਿਛਲੇ ਦਿਨੀਂ ਹੋਮ ਮਿਨਿਸਟਰ ਸ਼੍ਰੀ ਅਮਿਤ ਸ਼ਾਹ ਦੀ ਸਟੇਟਮੈਂਟ ਆਈ ਹੈ ਬੰਦੀ ਸਿੱਖਾਂ ਦੇ ਸਬੰਧ ਵਿੱਚ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਜਿਹੜੇ ਬੇਅੰਤ ਸਿੰਘ ਕਤਲ ਕੇਸ ਦੇ ਵਿੱਚ ਜਿਹੜੇ ਲੋਕਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ, ਉਹਨਾਂ ਵਿੱਚ ਇਹ ਦੋਨੋਂ ਹੀ ਖਾੜਕੂ ਅੰਦਰ ਬੰਦ ਨੇ। ਉਹਨਾਂ ਨੇ ਆਪ ਦਾ ਸਟੈਂਡ ਸਪਸ਼ਟ ਕੀਤਾ। ਮੈਂ ਉਹਨਾਂ ਦਾ ਤੁਹਾਨੂੰ ਪਹਿਲੇ ਪੜ੍ਹ ਕੇ ਸੁਣਾ ਦਿੰਦਾ ਕਿ ਉਹਨਾਂ ਨੇ ਕਿਹਾ ਕੀ ਹੈਗਾ।
ਸਾਡੇ ਧਿਆਨ ਵਿੱਚ ਆਇਆ ਹੈ ਕਿ ਹਿੰਦੂ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪਾਰਲੀਮੈਂਟ ਵਿੱਚ ਬੋਲਦਿਆਂ ਹੋਇਆਂ ਕਿਹਾ ਹੈ ਕਿ ਜੇਕਰ ਦੋਸ਼ੀ ਨੂੰ ਆਪਣੇ ਕੀਤੇ ਕੰਮ ਦਾ ਪਛਤਾਵਾ ਨਹੀਂ, ਤਾਂ ਉਹ ਮਾਫ਼ੀ ਦਾ ਹੱਕਦਾਰ ਨਹੀਂ ਹੋ ਸਕਦਾ। ਉਹਨਾਂ ਦੀ ਇਹ ਸਟੇਟਮੈਂਟ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਤੇ ਦੋ ਟੁਕ ਜਵਾਬ ਹੈ। ਅਮਿਤ ਸ਼ਾਹ ਜੀ, ਤੁਸੀਂ ਕਿਸੇ ਵਹਿਮ ਵਿੱਚ ਨਾ ਰਹਿਣਾ। ਸਾਨੂੰ ਆਪਣੇ ਕੀਤੇ ਤੇ ਕੋਈ ਪਛਤਾਵਾ ਨਹੀਂ ਹੈ, ਬਲਕਿ ਸਾਨੂੰ ਮਾਣ ਤੇ ਤਸੱਲੀ ਹੈ ਕਿ ਸਾਡੀਆਂ ਜਿੰਦੜੀਆਂ ਸਾਡੀ ਕੌਮ ਦੇ ਮਕਸਦ ਦੇ ਲੇਖੇ ਲੱਗੀਆਂ ਹਨ। ਭਾਰਤੀ ਨਿਜ਼ਾਮ ਦੇ ਸੰਦਾਂ ਵੱਲੋਂ ਸਾਡੀ ਕੌਮ ਦੇ ਨੌਜਵਾਨਾਂ ਤੇ ਹੋ ਰਹੇ ਜ਼ੁਲਮਾਂ ਤੇ ਅੱਤਿਆਚਾਰ ਨੂੰ ਠੱਲ੍ਹ ਪਾਉਣ ਅਤੇ ਗੁਲਾਮੀ ਵਿੱਚ ਜਕੜੀ ਕੌਮ ਨੂੰ ਆਜ਼ਾਦ ਕਰਾਉਣ ਲਈ ਲੜਦਿਆਂ ਅਸੀਂ ਤੁਹਾਡੇ ਮੁਲਕ ਦੇ ਕੈਦਖਾਨਿਆਂ ਵਿੱਚ ਕੈਦ ਹੋਏ ਹਾਂ। ਤੁਸੀਂ ਤੇ ਤੁਹਾਡਾ ਸਿਸਟਮ ਮੰਨੇ ਜਾਂ ਨਾ ਮੰਨੇ, ਪਰ ਅਸੀਂ ਭਾਰਤ ਪੰਜਾਬ ਵਿੱਚ ਜੰਗ ਦੇ ਕੈਦੀ ਹਾਂ। ਅਸੀਂ ਇਸ ਮੁਲਕ ਦੇ ਹੁਕਮਰਾਨਾਂ ਤੋਂ ਕਿਸੇ ਕਿਸਮ ਦੀ ਰਿਆਇਤ ਜਾਂ ਰਹਿਮ ਲੈਣ ਦੀ ਸੋਚ ਹੀ ਨਹੀਂ ਰੱਖਦੇ। ਸਾਡੀ ਅਰਜ਼ੋਈ ਅਕਾਲ ਪੁਰਖ ਅੱਗੇ ਹੈ। ਅਸੀਂ ਉਸ ਪਰਮਾਤਮਾ ਦੀ ਰਜ਼ਾ ਵਿੱਚ ਭਾਰਤੀ ਨਿਆਂਇਕ ਸਿਸਟਮ ਵੱਲੋਂ ਮਿਲੀ ਕੈਦ ਕੱਟ ਰਹੇ ਹਾਂ ਅਤੇ ਅੱਗੋਂ ਵੀ ਉਸ ਪਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ ਕੱਟਾਂਗੇ। ਸਾਡੀ ਅਸਲ ਤਾਕਤ ਗੁਰੂ ਗ੍ਰੰਥ ਪੰਥ ਹੈ ਅਤੇ ਸਾਡੇ ਤੇ ਮਿਹਰ ਅਤੇ ਥਾਪੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੈ। ਸਾਡੀ ਕੌਮ ਸਾਡੇ ਲਈ ਚਿੰਤਤ ਹੈ, ਸਾਡੀ ਬੰਦ ਖਲਾਸੀ ਲਈ ਸੰਘਰਸ਼ੀਲ ਹੈ। ਇਹ ਹੀ ਸਾਡੇ ਲਈ ਮਾਣ ਤੇ ਹੌਸਲੇ ਵਾਲੀ ਗੱਲ ਹੈ। ਸਾਡੇ ਲਈ ਪ੍ਰੇਰਨਾਦਾਇਕ ਤੇ ਪ੍ਰੇਰਨਾ ਸਰੋਤ ਹੈ ਸਾਡਾ ਵਿਰਸਾ, ਗੌਰਵਮਈ ਪਰੰਪਰਾਵਾਂ, ਸਿੱਖ ਇਤਿਹਾਸ, ਜੋ ਕੁਰਬਾਨੀਆਂ ਅਤੇ ਸ਼ਹਾਦਤਾਂ ਦੀ ਦਾਸਤਾਨ ਨਾਲੋਂ ਬੇਅੰਤ ਮਾਲੋਮਾਲ ਹੈ। ਜਿਸ ਦਿਨ, ਜਿਸ ਘੜੀ ਦਸ਼ਮ ਪਾਤਸ਼ਾਹ ਦਾ ਸਾਜਿਆ ਪੰਥ ਆਪਣੀ ਪ੍ਰਭੂਸੱਤਾ ਅਤੇ ਆਜ਼ਾਦੀ ਦੀ ਜੰਗ ਜਿੱਤੇਗਾ, ਅਸੀਂ ਬੰਦੀ ਸਿੰਘ ਸਹੀ ਅਰਥਾਂ ਵਿੱਚ ਉਸ ਦਿਨ, ਉਸ ਮੁਬਾਰਕ ਘੜੀ ਆਜ਼ਾਦ ਹੋਵਾਂਗੇ। ਇਹ ਜਿਹੜਾ ਭਾਈ ਜਗਤਾਰ ਸਿੰਘ ਤਾਰਾ ਹੋਣਾਂ ਦਾ, ਭਾਈ ਪਰਮਜੀਤ ਸਿੰਘ ਭਿਉਰਾ ਹੋਣਾਂ ਨੇ ਆਪ ਦਾ ਪੱਖ ਸਪਸ਼ਟ ਕੀਤਾ ਹੈ, ਕਿਉਂਕਿ ਜੋ ਪਾਰਲੀਮੈਂਟ ਦੇ ਵਿੱਚ ਸ਼ਾਹ ਜੀ ਨੇ ਬੋਲਿਆ ਹੈ ਤੇ ਜਿਵੇਂ ਉੱਤੇ ਰਿਐਕਸ਼ਨਸ ਹੋਏ ਨੇ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਇਹ ਵਿਊ ਪੁਆਇੰਟ ਹੈਗਾ। ਸੋ ਇਸ ਤੋਂ ਬਿਨਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਹੁਣ ਸਾਰੇ ਕਹਿੰਦੇ ਨੇ ਕਿ ਜਿਹੜੇ ਇਸਲਾਮਿਕ ਨੇਸ਼ਨਸ ਨੇ, ਇਹਨਾਂ ਦੇ ਵਿੱਚ ਜਿਹੜੇ ਬੜੇ ਕੱਟੜਵਾਦੀ ਨੇ ਤੇ ਇਹਨਾਂ ਦੇ ਕਾਨੂੰਨ ਬਹੁਤ ਸਖਤ ਹੈਗੇ ਨੇ। ਜਿਹੜਾ ਕਤਰ ਹੈ, ਉਹਨੇ ਅੱਠ ਜਿਹੜੇ ਇੰਡੀਅਨ ਹਿੰਦੂ ਨੇ, ਉਹਨਾਂ ਦੀ ਜਿਹੜੀ ਹੁਣ ਤਾਜ਼ੀ ਤੁਸੀਂ ਦੇਖਿਆ ਹੋਣਾ ਕਿ ਡੈਥ ਪੈਨਲਟੀ ਜਿਹੜੀ ਹੈ, ਉਹਨੂੰ ਕਨਵਰਟ ਕੀਤਾ ਹੈਗਾ ਵਾ ਉਮਰ ਕੈਦ ਵਿੱਚ। ਤੇ ਅਸੀਂ ਸ਼ਾਹ ਜੀ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਕਹਿੰਦੇ ਹੋ ਕਿ ਅਸੀਂ ਮਹਾਤਮਾ ਗਾਂਧੀ ਦੇ ਆਈਡੀਓਲੋਗ ਹੈਗੇ ਹਾਂ, ਤੇ ਅਸੀਂ ਜਿਹੜਾ ਨਾਨ ਵਾਇਲੈਂਸ ਦੇ ਵਿੱਚ ਯਕੀਨ ਰੱਖਦੇ ਹਾਂ, ਤੁਸੀਂ ਡਬਲ ਸਟੈਂਡਰਡਸ ਕਿਉਂ ਅਡਾਪਟ ਕਰ ਰਹੇ ਹੋ? ਕਤਰ ਦੇ ਵਿੱਚ ਤੇ ਤੁਸੀਂ ਫਾਂਸੀ ਦਾ ਵਿਰੋਧ ਕਰ ਰਹੇ ਹੋ, ਪਾਕਿਸਤਾਨ ਦੇ ਵਿੱਚ ਜਿਹੜਾ ਤੁਹਾਡਾ ਜਸੂਸ ਕੁਲਭੂਸ਼ਣ ਜਾਧਵ ਹੈ, ਵੀ ਤੁਸੀਂ ਜਿਹੜਾ ਵਾ ਫਾਂਸੀ ਦਾ ਵਿਰੋਧ ਕਰ ਰਹੇ ਹੋ। ਤੇ ਇਹ ਜਿਹੜੇ ਜੇਲ੍ਹਾਂ ਦੇ ਵਿੱਚ ਜਿੰਨੇ ਵੀ ਸਿੱਖ ਬੰਦੀ ਕੈਦੀ ਹੈਗੇ ਨੇ, ਕਾਨੂੰਨ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਉਮਰ ਕੈਦ ਹੁੰਦੀ ਹੈ ਉਹ 14 ਸਾਲ ਦੀ ਹੁੰਦੀ ਹੈ, ਚਾਹੇ 20 ਸਾਲ ਦੀ ਹੁੰਦੀ ਹੈ। ਪਰ ਇਹਨਾਂ ਜਿਹੜੇ ਸਾਡੇ ਜੇਲ੍ਹਾਂ 'ਚ ਬੰਦ ਨੇ, ਇਹ ਕਿਸੇ ਨੇ 20 ਸਾਲ ਪੂਰੇ ਕਰ ਲਏ ਨੇ, ਕਿਸੇ ਨੇ 25 ਕੀਤੇ ਨੇ, ਔਰ ਜਿਹੜੇ ਸਭ ਤੋਂ ਜ਼ਿਆਦਾ ਭਾਈ ਰਾਜੋਆਣੇ ਹੋਣੀ, ਗੁਰਮੀਤ ਸਿੰਘ, ਸ਼ਮਸ਼ੇਰ ਸਿੰਘ, ਲਖਵਿੰਦਰ ਸਿੰਘ ਹੋਣੀ ਪਿਛਲੇ 35 ਸਾਲਾਂ ਤੋਂ ਉਹਨਾਂ ਦੀ ਉੱਥੇ ਜੇਲ੍ਹ 'ਚ ਬੈਠੇ ਹੋਏ ਨੇ। ਤੇ ਦੂਸਰੀ ਗੱਲ ਹੈ ਕਿ ਜਦੋਂ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ 27 ਸਤੰਬਰ 2019 ਨੂੰ ਗੁਰਪੁਰਬ ਦੇ ਮੌਕੇ ਤੇ ਅਨਾਉਂਸਮੈਂਟ ਕੀਤੀ ਸੀ ਕਿ ਅਸੀਂ ਜਿੰਨੇ ਵੀ ਜਿਹੜੇ ਅੱਠ ਸਿੱਖ ਨੇ ਉਹਨਾਂ ਨੂੰ ਰਿਲੀਜ਼ ਕਰਨ ਜਾ ਰਹੇ ਹਾਂ, ਉਸ ਜਦੋਂ ਪ੍ਰਾਈਮ ਮਿਨਿਸਟਰ ਅਨਾਉਂਸ ਕਰਦਾ ਹੈ, ਕੈਬਨਿਟ ਤੋਂ ਅਪਰੂਵਲ ਲੈ ਕੇ ਫਿਰ ਕਰਦਾ ਹੈ। ਤੇ ਜਿਹੜੀ ਅਮਿਤ ਸ਼ਾਹ ਜੀ ਦੀ ਸਟੇਟਮੈਂਟ ਹੈ, ਇਹ ਤੇ ਅਸੀਂ ਡਿਮਾਂਡ ਕਰਦੇ ਹਾਂ ਕਿ ਪ੍ਰਾਈਮ ਮਿਨਿਸਟਰ ਨੂੰ ਆਪ ਦਾ ਜਿਹੜਾ ਪੱਖ ਹੈ ਉਹ ਸਪਸ਼ਟ ਕਰਨਾ ਚਾਹੀਦਾ ਹੈ ਕਿ ਜਿਹੜਾ ਹੋਮ ਮਿਨਿਸਟਰ ਹੈ ਇਹ ਕੀ ਸਰਕਾਰ ਤੋਂ ਬਾਗੀ ਹੋ ਗਿਆ ਹੈ ਕਿ ਇਹ ਪ੍ਰਾਈਮ ਮਿਨਿਸਟਰ ਤੋਂ ਉੱਪਰ ਚਲਾ ਗਿਆ ਹੈ। ਤੇ ਜਿਹੜੀ ਇਹ ਕਹਿੰਦੇ ਨੇ ਕਿ ਅਸੀਂ ਇਹਨਾਂ ਕੋਲ ਮਾਫੀ ਮੰਗਾਉਣੀ ਹੈ, ਉਹਦੇ ਵਿੱਚ ਸਭ ਤੋਂ ਪਹਿਲੇ ਤੇ ਅਸੀਂ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਇਸ ਦੇਸ਼ ਦੇ ਵਿੱਚ ਜਿਹੜੇ ਹੈ ਡਬਲ ਸਟੈਂਡਰਡਸ ਅਡਾਪਟ ਹੋ ਰਹੇ ਨੇ। ਇੱਕ ਇੱਥੇ ਤਹਿਸੀਲਦਾਰ ਸਿੰਘ ਨਾਂ ਦਾ ਡਾਕੂ ਸੀ, ਜਿਹੜਾ ਡਾਕੂ ਮਾਨ ਸਿੰਘ ਦਾ ਬੇਟਾ ਸੀ, ਉਹਨੇ 170 ਕਤਲ ਕੀਤੇ ਨੇ, ਉਹਨੂੰ ਅਨਕੰਡੀਸ਼ਨਲ ਮਾਫੀ ਦਿੱਤੀ ਹੈ। ਐਵੇਂ ਹੀ ਇੱਕ ਕਮਾਂਡਰ ਨਾਨਾਵਤੀ ਸੀ, ਉਹਨੂੰ ਮਹਾਰਾਸ਼ਟਰ ਗਵਰਨਮੈਂਟ ਨੇ ਜਿਹੜੀ ਸੀ ਫਾਂਸੀ ਦੀ ਸਜ਼ਾ ਕਰ ਦਿੱਤੀ ਸੀ, ਉਹਦੇ ਵਿੱਚ ਵੀ ਉਹਨੂੰ ਅਨਕੰਡੀਸ਼ਨਲ ਇਹਨਾਂ ਨੇ ਮਾਫੀ ਦਿੱਤੀ ਹੈਗੀ ਹੈ। ਤੇ ਅਸੀਂ ਅੱਜ ਤੁਹਾਡੇ ਵਾਇਆ ਪ੍ਰੈਸ ਸ਼੍ਰੀ ਅਮਿਤ ਸ਼ਾਹ ਜੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਤੁਸੀਂ ਮਾਫੀ ਦੀ ਗੱਲ ਕਰਦੇ ਹੋ, ਇਹ ਜਿਹੜਾ ਸਾਡੀ ਜਿਹੜੇ ਗਾਈਡਿੰਗ ਸਪਿਰਿਟ ਨੇ ਉਹ ਗੁਰੂ ਸਾਹਿਬਾਨ ਨੇ, ਔਰ ਜਿਹੜੇ ਸਾਡੇ ਪਹਿਲਾਂ ਜਿਹੜੇ ਸਾਡੇ ਸ਼ਹੀਦ ਨੇ ਉਹ ਸਾਡੀ ਗਾਈਡਿੰਗ ਸਪਿਰਿਟ ਹੈਗੇ ਨੇ। ਗੁਰੂ ਅਰਜਨ ਪਾਤਸ਼ਾਹ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ, ਸਤੀ ਦਾਸ, ਜਿੰਨੇ ਵੀ ਸਾਡੇ ਸ਼ਹੀਦ ਹੋਏ ਨੇ, ਛੋਟੇ ਸਾਹਿਬਜ਼ਾਦਿਆਂ ਤੱਕ ਕਿਸੇ ਨੇ ਵੀ ਸਟੇਟ ਦੀ ਈਨ ਨਹੀਂ ਮੰਨੀ। ਤੇ ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਉਹਨਾਂ ਦਾ ਬਹੁਤ ਹੀ ਕਲੀਅਰ ਹੈਗਾ ਹੈ ਕਿ ਅਸੀਂ ਭਾਰਤ ਦੇ ਹੁਕਮਰਾਨਾਂ ਕੋਲੇ ਕਿਸੇ ਕਿਸਮ ਦੀ ਰਹਿਮ ਦੀ ਅਪੀਲ ਨਹੀਂ ਮੰਗਦੇ। ਜੇ ਕੋਈ ਸਵਾਲ ਹੈਗਾ ਤੁਸੀਂ ਪੁੱਛ ਸਕਦੇ ਹੋ।
ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਾ ਹੋਇਆ, ਉਹ News ਦਾ ਦੇਖ ਰਹੇ ਹੋ, ਤੁਹਾਡਾ ਲਗਾਤਾਰ ਰਾਬਤਾ ਰਿਹਾ ਉਹਨਾਂ ਨਾਲ?
ਉਹ ਤੁਹਾਨੂੰ ਮੋਰਚੇ ਵਾਲੇ ਦੱਸ ਸਕਦੇ ਨੇ ਜੀ, ਮੈਂ ਉਹਨਾਂ ਦੀ ਕਮੇਟੀ ਦਾ ਪਾਰਟ ਨਹੀਂ ਹੈਗਾ।
ਸਰ, ਤੁਹਾਨੂੰ ਕੀ ਲੱਗਦਾ, ਜਿਸ ਤਰੀਕੇ ਨਾਲ ਅਮਿਤ ਸ਼ਾਹ ਨੇ ਸਿੱਧੀ ਇਹ ਗੱਲ ਕਹਿ ਦਿੱਤੀ ਹੈ ਕਿ ਬੰਦੇ ਨੂੰ ਲੱਗਦਾ ਵੀ ਉਹ ਨੈਸੈਸਰੀ ਹੈਗਾ, ਉਹਦੀ ਕੋਈ ਵੈਲਿਊ ਨਹੀਂ ਹੈਗੀ ਜਦ ਉਹਨਾਂ ਦੀ ਇਹ ਗੱਲ ਕਹਿ ਇਹਨਾਂ ਦਾ ਵੀ ਬਿਆਨ ਆ ਗਿਆ।
ਦੇਖੋ, ਸਕਦੇ
ਐਡਵੋਕੇਟ ਸਾਹਿਬ, ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਾ ਹੋਇਆ, ਉਹਦੇ ਤੇ ਕੀ ਤੁਹਾਡਾ ਲਗਾਤਾਰ ਰਾਬਤਾ ਰਿਹਾ ਉਹਨਾਂ ਨਾਲ?
ਉਹ ਤੁਹਾਨੂੰ ਮੋਰਚੇ ਵਾਲੇ ਦੱਸ ਸਕਦੇ ਨੇ ਜੀ, ਮੈਂ ਉਹਨਾਂ ਦੀ ਕਮੇਟੀ ਦਾ ਪਾਰਟ ਨਹੀਂ ਹੈਗਾ।
ਸਰ, ਤੁਹਾਨੂੰ ਕੀ ਲੱਗਦਾ, ਜਿਸ ਤਰੀਕੇ ਨਾਲ ਅਮਿਤ ਸ਼ਾਹ ਨੇ ਸਿੱਧੀ ਇਹ ਗੱਲ ਕਹਿ ਦਿੱਤੀ ਹੈ ਕਿ ਬੰਦੇ ਨੂੰ ਲੱਗਦਾ ਵੀ ਉਹ ਨੈਸੈਸਰੀ ਹੈਗਾ, ਉਹਦੀ ਕੋਈ ਵੈਲਿਊ ਨਹੀਂ ਹੈਗੀ ਜਦ ਉਹਨਾਂ ਦੀ ਇਹ ਗੱਲ ਕਹਿ ਇਹਨਾਂ ਦਾ ਵੀ ਬਿਆਨ ਆ ਗਿਆ।
ਦੇਖੋ, ਹੋਮ ਮਿਨਿਸਟਰ ਨੇ ਤੇ ਦੋ ਟੋਕ ਸਪਸ਼ਟ ਕਰ ਦਿੱਤਾ ਹੈ ਕਿ ਅਸੀਂ ਕੋਈ ਬੰਦੇ ਨੂੰ ਛੱਡਣਾ ਨਹੀਂ ਹੈਗਾ ਤੇ ਨਾ ਹੀ ਅਸੀਂ ਮਾਫੀ ਦੇਣੀ ਹੈਗੀ ਹੈ। ਫਿਰ ਇਹ ਤੇ ਸਪਸ਼ਟ ਹੋ ਜਾਣਾ ਚਾਹੀਦਾ ਨਾ। ਤੇ ਅਸੀਂ ਜਿਹੜੇ ਇਹ ਸਾਡੇ ਸਿੱਖ ਇੰਡੀਅਨ ਸਿਸਟਮ ਦੇ ਟਰੈਪ ਵਿੱਚ ਬੈਠੇ ਹੋਏ ਨੇ, ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਵੇਂ ਨਹਿਰੂ ਤੇ ਗਾਂਧੀ ਨੇ ਸਿੱਖਾਂ ਨਾਲ ਧੋਖਾ ਕੀਤਾ ਹੈ, ਵਿਸ਼ਵਾਸਘਾਤ ਕੀਤਾ ਹੈ, ਉਹ ਹੀ ਅੱਜ ਜਿਹੜਾ ਵਿਸ਼ਵਾਸਘਾਤ ਹੈ ਇਹ ਮੋਦੀ ਤੇ ਸ਼ਾਹ ਨੇ ਸਿੱਖਾਂ ਨਾਲ ਕੀਤਾ ਹੈਗਾ। ਤੇ ਇਹ ਮੋਦੀ ਤੇ ਸ਼ਾਹ ਨੂੰ ਸਮਝ ਲੈਣਾ ਚਾਹੀਦਾ ਹੈ, ਜਿਵੇਂ ਸਿੱਖ ਵਰਲਡ ਵਿੱਚ ਲੋਕ ਗਾਂਧੀ ਤੇ ਨਹਿਰੂ ਨੂੰ ਨਫ਼ਰਤ ਕਰਦੇ ਨੇ, ਅੱਜ ਇਹ ਜਿਹੜਾ ਜਿਨਾਹ, ਇਹ ਜਿਹੜਾ ਸ਼ਾਹ ਤੇ ਮੋਦੀ ਦੀ ਜੋੜੀ ਹੈ, ਅੱਜ ਇਹ ਸਿੱਖਾਂ ਦੇ ਵਿੱਚ ਨਫ਼ਰਤ ਦੇ ਪਾਤਰ ਬਣ ਗਏ ਨੇ। ਤੇ ਇੱਕ ਚੀਜ਼ ਮੈਂ ਕਹਿਣਾ ਭੁੱਲ ਗਿਆ ਸੀ, ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਇੰਡੀਅਨ ਸਟੇਟ ਹੈ, 1947 ਦੇ ਵਿੱਚ ਸਾਨੂੰ ਵਾਅਦਾ ਕਰਕੇ ਇੱਥੇ ਦਿੱਲੀ 'ਚ ਲੈ ਕੇ ਆਏ ਸੀ ਵੀ ਤੁਸੀਂ ਸਾਡੇ ਨਾਲ ਆ ਜਾਓ, ਜਦੋਂ ਹਿੰਦੁਸਤਾਨ ਆਜ਼ਾਦ ਹੋ ਗਿਆ ਤੇ ਅਸੀਂ ਤੁਹਾਨੂੰ ਐਸਾ ਖਿੱਤਾ ਦੇਵਾਂਗੇ ਜਿਹਦੇ 'ਚ ਤੁਸੀਂ ਆਜ਼ਾਦੀ ਦਾ ਨਿੱਘ ਮਾਣੋਗੇ। 1947 ਤੋਂ ਬਾਅਦ ਸਿੱਖਾਂ ਨੂੰ ਲਗਾਤਾਰ ਮਾਰਿਆ ਕੁੱਟਿਆ ਜਾ ਰਿਹਾ ਹੈ। ਤੇ ਇਹ ਜਿਹੜਾ ਸਾਰਾ ਪਰਸਪੈਕਟਿਵ ਹੈ, ਇਹ ਅਸੀਂ ਸ਼ਾਹ ਜੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹਨੂੰ ਸਮਝਣ ਤੋਂ ਪਹਿਲੇ ਤੁਹਾਨੂੰ 1947 ਤੋਂ ਬਾਅਦ ਸਿੱਖਾਂ ਦਾ ਵਰਤਾਰਾ ਸਮਝਣਾ ਪਊਗਾ। 1984 ਦੇ ਵਿੱਚ ਦਿੱਲੀ ਹਾਈ ਕੋਰਟ ਦੀ ਔਰ ਸੁਪਰੀਮ ਕੋਰਟ ਔਰ ਪਾਰਲੀਮੈਂਟ ਦੀ ਹਿੱਕ ਉੱਪਰ 5000 ਸਿੱਖ ਦੀ ਲਾਈਵ ਬਰਨਿੰਗ ਹੋਈ ਹੈ। ਕਿਸੇ ਹਾਈ ਕੋਰਟ ਦੇ ਜੱਜ, ਕਿਸੇ ਸੁਪਰੀਮ ਕੋਰਟ ਦੇ ਜੱਜ ਨੇ ਜੁਰਅਤ ਨਹੀਂ ਕੀਤੀ ਹੈਗੀ ਕਿ ਉਹਦਾ ਸੁਓ ਮੋਟੋ ਲਿਆ ਜਾਏ। 12 ਤੋਂ 13 ਕਾਂਗਰਸੀ ਸਟੇਟਸ ਦੇ ਵਿੱਚ 20,000 ਦੇ ਕਰੀਬ ਸਿੱਖਾਂ ਦੀ ਲਾਈਵ ਬਰਨਿੰਗ ਹੋਈ ਹੈ। ਕੋਈ FIR ਨਹੀਂ ਹੈਗੀ ਉਹਨਾਂ 13 ਸਟੇਟਾਂ ਦੇ ਵਿੱਚ, ਕੋਈ ਪਰਚਾ ਦਰਜ ਨਹੀਂ ਹੋਇਆ ਹੈ, ਕੋਈ ਹਾਈ ਕੋਰਟ ਦਾ ਸੁਓ ਮੋਟੋ ਨਹੀਂ ਹੈ। ਸਾਡੇ ਸਿੱਖਾਂ ਦੇ ਦੋ ਮੈਂਬਰ ਪਾਰਲੀਮੈਂਟ ਭਾਈ ਜਗਦੇਵ ਸਿੰਘ ਖੁੱਡੀਆਂ, ਬੀਬੀ ਬਿਮਲ ਕੌਰ ਖਾਲਸਾ, ਇੰਡੀਅਨ ਏਜੰਸੀਜ਼ ਨੇ ਉਹਨਾਂ ਦੀ ਕਿਲਿੰਗ ਕੀਤੀ ਹੈ। ਅਜੇ ਤੱਕ ਤੁਸੀਂ ਦੱਸੋ ਕੋਈ FIR ਦਰਜ ਹੋਈ ਹੈ? ਕੋਈ CBI ਨੇ ਕਾਤਲ ਫੜਿਆ ਹੈ?
ਸਾਡਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ, ਉਹ ਸ਼ਹੀਦ ਕਰ ਦਿੱਤਾ ਹੈ, ਅਜੇ ਤੱਕ ਕੋਈ ਪਰਚਾ ਨਹੀਂ ਹੈ। ਅਸੀਂ ਨਹੀਂ ਕਹਿੰਦੇ, ਜਿਹੜੀ ਇੱਥੋਂ ਦੀ ਪ੍ਰੀਮੀਅਰ ਏਜੰਸੀ ਹੈ ਸੀਬੀਆਈ, ਉਹਦਾ ਡਾਟਾ ਹੈ ਕਿ ਤਿੰਨ ਸ਼ਮਸ਼ਾਨ ਘਾਟਾਂ ਦੇ ਵਿੱਚ, ਅੰਮ੍ਰਿਤਸਰ, ਪੱਟੀ, ਦੁਰਗਿਆਣਾ ਮੰਦਿਰ ਦੇ ਵਿੱਚ 2079 ਡੈੱਡ ਬਾਡੀਜ਼ ਇਹ ਸੀਬੀਆਈ ਨੇ ਕੱਢ ਕੇ ਲਿਆਂਦਾ ਕਿ ਅਨਆਇਡੈਂਟੀਫਾਈਡ ਕਹਿ ਕੇ ਫੂਕੀਆਂ ਨੇ। ਤੇ ਜਦੋਂ ਸਾਡੀ ਐਡੀ ਲਾਰਜ ਸਕੇਲ ਜੈਨੋਸਾਈਡ ਹੋਈ ਹੈ, ਨਸਲਕੁਸ਼ੀ ਹੋਈ ਹੈ, ਤੇ ਇਹ ਜਿਹੜੀ ਖਾੜਕੂ ਨੇ, ਜਿਹੜੇ ਸਾਡੇ ਅੰਦਰ ਬੰਦ ਮੁੰਡੇ ਨੇ, ਇਹਨਾਂ ਨੇ ਉਹ ਜ਼ੁਲਮ ਦਾ ਅੰਤ ਕੀਤਾ ਹੈਗਾ। ਤੇ ਜਿਹੜੀ ਯੂਐਨ ਹੈ, ਉਹ ਬਹੁਤ ਸਪਸ਼ਟ ਹੈਗੀ ਹੈ ਕਿ ਤੁਸੀਂ ਦੋਨੋਂ ਤਰੀਕਿਆਂ ਨਾਲ ਸਟਰਗਲ ਕਰ ਸਕਦੇ ਹੋ। ਤੁਸੀਂ ਆਰਮਡ ਸਟਰਗਲ ਵੀ ਕਰ ਸਕਦੇ ਹੋ, ਤੁਸੀਂ ਡੈਮੋਕ੍ਰੈਟਿਕ ਸਟਰਗਲ ਵੀ ਕਰ ਸਕਦੇ ਹੋ। ਇਹ ਜਿਹੜੇ ਜੇਲ੍ਹਾਂ 'ਚ ਬੰਦ ਬੰਦੀ ਸਿੰਘ ਨੇ, ਇਹਨਾਂ ਨੇ ਯੂਐਨ ਦਾ ਜਿਹੜਾ ਆਰਮਡ ਸਟਰਗਲ ਦਾ ਰਸਤਾ ਹੈ, ਉਹ ਚੁਣਿਆ ਹੈ। ਤੇ ਸਾਡਾ ਸਟੈਂਡ ਬਹੁਤ ਸਪਸ਼ਟ ਹੈ। ਪਾਰਲੀਮੈਂਟ ਦੇ ਵਿੱਚ ਕਈ ਮੈਂਬਰ ਪਾਰਲੀਮੈਂਟ ਬੋਲੇ ਨੇ, ਪਰ ਉਹ ਕਿਉਂਕਿ ਸਟੇਟ ਦੇ ਡਰ ਵਿੱਚ ਨੇ। ਜਿਵੇਂ ਹੁਣ ਸ਼ਾਹ ਜੀ ਨੇ ਆਪਦਾ ਮਾਈਂਡ ਕਲੀਅਰ ਕਰ ਦਿੱਤਾ ਹੈ, ਸਾਡਾ ਵੀ ਮਾਈਂਡ ਬਹੁਤ ਸਪਸ਼ਟ ਹੈ ਕਿ ਸਾਡੇ ਬੰਦਿਆਂ ਨੂੰ ਤੁਸੀਂ ਪ੍ਰਿਜ਼ਨਰ ਆਫ ਵਾਰ ਡਿਕਲੇਅਰ ਕਰੋ। ਜਦ ਤੱਕ ਯੂਐਨ ਇੰਟਰਵੀਨ ਨਹੀਂ ਕਰਦੀ, ਇੱਥੋਂ ਦੀ ਜਿਹੜੀ ਹਿੰਦੁਸਤਾਨ ਦੀ ਹਕੂਮਤ ਹੈ, ਅਸੀਂ ਨਹੀਂ ਆਸ ਕਰਦੇ ਕਿ ਇਹ ਸਾਡੇ ਬੰਦਿਆਂ ਨੂੰ ਛੱਡਣਗੇ।
ਇਹੀ ਸਵਾਲ ਸੀਗਾ ਕਿ ਜਿਸ ਤਰੀਕੇ ਨਾਲ ਹਾਲਾਤ ਕਲੀਅਰ ਕਰ ਦਿੱਤਾ ਸਰਕਾਰ ਨੇ ਕਿ ਅਸੀਂ ਨਹੀਂ ਛੱਡਣਾ, ਜਿਹੜੇ ਨਵੇਂ ਨੌਜਵਾਨ ਯੁਆਪਾ ਦੇ ਤਹਿਤ ਅਰੈਸਟ ਕੀਤੇ ਜਾ ਰਹੇ ਨੇ ਜਾਂ ਹੋਰ ਜਿਨ੍ਹਾਂ ਦੀਆਂ ਪਿਛਲੇ ਸਮੇਂ ਵਿੱਚ ਉਹਨਾਂ ਨੂੰ ਅਦਾਲਤਾਂ ਦੇ ਵਿੱਚੋਂ ਸਿੱਧੇ ਤੌਰ ਤੇ ਜੇਲ੍ਹਾਂ 'ਚ ਸੁੱਟਿਆ ਗਿਆ ਹੈਗਾ, ਤਾਂ ਉਹਨਾਂ ਦੀ ਕੀ ਰਣਨੀਤੀ ਰਹਿਣ ਵਾਲੀ ਆ? ਉਹਨਾਂ ਨੂੰ ਵੀ ਤੁਹਾਡਾ ਕੋਈ ਹੈਗਾ, ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਵੀ ਇਸੇ ਤਰੀਕੇ ਨਾਲ ਨਵਾਂ ਸਮਾਂ ਜੇਲ੍ਹਾਂ 'ਚ ਸੁੱਟਿਆ ਜਾਊ?
ਦੇਖੋ, ਜਿਹੜਾ ਯੂਐਨ ਲਾਅ, ਯੂਏਪੀ ਲਾਅ ਹੈਗਾ, ਅਨਪਾਰਲੀਮੈਂਟਰੀ ਹੈ, ਅਨਡੈਮੋਕ੍ਰੈਟਿਕ ਹੈਗਾ। ਯੂਪੀ ਦੇ ਕਿਸੇ ਭਈਏ ਕੋਲੇ ਪਿਸਤੌਲ ਦੀ ਪੰਡ ਫੜੀ ਜਾਏ ਤੇ ਉਹ 'ਤੇ ਆਰਮਜ਼ ਐਕਟ ਲੱਗਦਾ, ਜਿਹਦੇ ਵਿੱਚ ਉਹ 5-4 ਮਹੀਨੇ ਬਾਅਦ ਜ਼ਮਾਨਤ ਕਰਾ ਕੇ ਆ ਜਾਂਦਾ ਹੈ। ਸਿੱਖ ਮੁੰਡਿਆਂ ਕੋਲੇ ਨਾ ਤੇ ਹਥਿਆਰਾਂ ਦੀ ਰਿਕਵਰੀ ਹੁੰਦੀ ਹੈ, ਉਹ ਕੋਈ ਖਾਲਿਸਤਾਨ ਦੇ ਨਾਅਰਿਆਂ 'ਚ ਬੰਦ ਹੈ, ਕੋਈ 2020 ਦਾ ਨਾਅਰਾ ਲਾਉਣ 'ਚ ਬੰਦ ਹੈ। ਤੇ ਅਸੀਂ ਮਹਿਸੂਸ ਕਰਦੇ ਹਾਂ ਕਿ ਹਿਡਨ ਇੰਸਟਰਕਸ਼ਨਸ ਹੈਗੀਆਂ ਨੇ ਉੱਪਰੋਂ ਸਟੇਟ ਦੀਆਂ ਜੱਜਸ ਨੂੰ ਵੀ, 4-4, 5-5 ਸਾਲ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ। ਜਦੋਂ ਇੱਥੋਂ ਦਾ ਜਿਹੜਾ ਕਾਨੂੰਨ ਹੈ, High Court Rule and Orders ਕਹਿੰਦੇ ਨੇ ਕਿ ਇਹਨਾਂ ਕੇਸਾਂ ਦਾ ਨਿਪਟਾਰਾ 9 ਮਹੀਨੇ ਤੋਂ ਲੈ ਕੇ 18 ਮਹੀਨੇ ਦੇ ਵਿਚਾਲੇ ਵਿਚਾਲੇ ਕਰਨਾ ਹੈ, ਤੇ ਫਿਰ ਅਸੀਂ ਸੋਚਦੇ ਹਾਂ ਕਿ ਇਹ ਜਿਹੜੀ ਪਰਸੀਕਿਊਸ਼ਨ ਹੈ, ਉਹੀ ਹੈਗੀ ਹੈ। ਤੁਸੀਂ ਜਿਹੜਾ ਵੀ ਸਿੱਖ ਸਟੇਟ ਦੇ ਖਿਲਾਫ ਆਜ਼ਾਦੀ ਦੀ ਗੱਲ ਕਰਦਾ ਹੈ, ਉਹਨੂੰ ਇਹ ਯੂਏਪੀਏ ਲਾ ਕੇ ਠੋਕ ਦਿੰਦੇ ਨੇ।
ਤੁਸੀਂ ਐਡਵੋਕੇਟ ਹੋ, ਯੂਕੇ ਵੀ ਤੁਹਾਨੂੰ ਦੱਸਿਆ ਸੀ ਤਾਂ ਪੈਂਦੀ ਹੈ, ਉਹਨਾਂ ਕਿਸ ਤਰੀਕੇ ਨਾਲ ਕਾਰਵਾਈ ਕਰੋਗੇ, ਕਿੰਨਾ ਕੁ ਚਾਰਾਜੋਈ ਹੋਣਗੇ, ਕਿਉਂਕਿ ਸਰਕਾਰ ਨੇ ਤਾਂ ਸਪਸ਼ਟ ਕਰ ਦਿੱਤੇ ਆਪਣੇ ਤਰੀਕੇ, ਕੀ ਇਸ ਮਸਲੇ ਨੂੰ ਕਿਉਂਕਿ ਵਰਲਡ ਲੈਵਲ ਤੇ ਜਿਹੜੀਆਂ ਮਨੁੱਖੀ ਅਧਿਕਾਰ ਦੀਆਂ ਸੰਸਥਾਵਾਂ ਨੇ, ਉਹਨਾਂ ਦੇ ਮੋਹਰੇ ਲਿਜਾਣ ਦੀ ਲੋੜ ਪਊ, ਕਿਤੇ ਨਾ ਕਿਤੇ ਜਾਂ ਹੱਲ ਹੋਣਗੇ?
ਦੇਖੋ, ਅਸੀਂ ਬੜੇ ਸਪਸ਼ਟ ਹੈ। ਅਸੀਂ ਸ਼ੁਰੂ ਤੋਂ ਹੀ ਜਿੱਥੇ ਚੰਗੇ ਡਾਕਟਰ ਦਾ, ਚੰਗੇ ਵਕੀਲ ਦਾ ਕੰਮ ਹੁੰਦਾ ਹੈ ਕਿ ਬਿਮਾਰੀ ਨੂੰ ਡਾਇਗਨੋਸ ਕਰਨਾ ਹੈ ਕਿ ਬਿਮਾਰੀ ਦੀ ਜੜ੍ਹ ਕਿੱਥੇ ਹੈ। ਤੇ ਅਸੀਂ ਡੇ 1, ਕਿਉਂਕਿ ਸਾਡੇ ਲੀਡਰ ਨੂੰ ਲਾਲਚ ਹੈਗਾ ਪਾਰਲੀਮੈਂਟ ਦੇ ਵਿੱਚ ਚੇਅਰਮੈਨੀਆਂ ਦਾ, ਪਾਰਲੀਮੈਂਟ ਮੈਂਬਰਸ਼ਿਪ ਦਾ ਲਾਲਚ ਹੈ, ਕਿਸੇ ਨੇ ਐਮਐਲਏ ਬਣਨਾ ਹੈ। ਅਸੀਂ ਕਹਿੰਦੇ ਹਾਂ ਕਿ ਜਿਹੜੀ ਟ੍ਰੀਟੀ ਆਫ ਲਾਹੌਰ ਹੈ 1846 ਦੇ ਵਿੱਚ, ਜਿਹੜੀ ਮਹਾਰਾਜਾ ਦਲੀਪ ਸਿੰਘ ਨੇ ਕੀਤੀ ਸੀ ਅੰਗਰੇਜ਼ਾਂ ਨੇ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਦੋਂ ਇਹ ਮਾਈਨਰ ਬਾਦਸ਼ਾਹ ਅਡਲਟ ਹੋ ਜਾਊਗਾ, ਅਸੀਂ ਖਾਲਸਾ ਰਾਜ ਦੀਆਂ ਪਾਵਰਸ ਰੀਸਟੋਰ ਕਰਾਂਗੇ। ਅੰਗਰੇਜ਼ ਨੇ ਸਿੱਖਾਂ ਨਾਲ ਧੋਖਾ ਕੀਤਾ ਹੈਗਾ ਤੇ ਨਹਿਰੂ ਤੇ ਗਾਂਧੀ ਨੇ ਵੀ ਸਾਨੂੰ ਟਰੈਪ ਨਾਲ ਲੈ ਕੇ, ਭਰੋਸੇ ਨਾਲ ਕਿ ਅਸੀਂ ਤੁਹਾਨੂੰ ਜਿਹੜਾ ਵਾ, ਜਦੋਂ ਤੁਹਾਨੂੰ ਆਜ਼ਾਦੀ ਮਿਲ ਗਈ ਹਿੰਦੁਸਤਾਨ ਨੂੰ, ਅਸੀਂ ਇਹਨਾਂ ਨੂੰ ਵੱਖਰਾ ਖਿੱਤਾ ਦੇਵਾਂਗੇ, ਇਹ ਵੀ ਮੁੱਕਰ ਗਏ ਨੇ। ਅਸੀਂ ਕਹਿੰਦੇ ਹਾਂ ਕਿ ਸਿੱਖ ਜਿਹੜੇ ਆ ਵਾਰ ਫੁਟਿੰਗ ਤੇ ਹੈ। ਭਾਈ ਜਗਤਾਰ ਸਿੰਘ ਤਾਰੇ ਦੇ ਕੇਸ ਦੀ ਜੱਜਮੈਂਟ ਵਿੱਚ ਅਸੀਂ ਇਹ ਲਿਖਿਆ ਹੈ ਕਿ Indian state is in a war condition with Sikhs since 1947। ਜਦੋਂ ਇੱਥੋਂ ਦਾ ਜਿਹੜਾ ਕਾਨੂੰਨ ਹੈ, High Court Rule and Orders ਕਹਿੰਦੇ ਨੇ ਕਿ ਇਹਨਾਂ ਕੇਸਾਂ ਦਾ ਨਿਪਟਾਰਾ 9 ਮਹੀਨੇ ਤੋਂ ਲੈ ਕੇ 18 ਮਹੀਨੇ ਦੇ ਵਿਚਾਲੇ ਵਿਚਾਲੇ ਕਰਨਾ ਹੈ। ਤੇ ਫਿਰ ਅਸੀਂ ਸੋਚਦੇ ਹਾਂ ਕਿ ਇਹ ਜਿਹੜੀ ਪਰਸੀਕਿਊਸ਼ਨ ਹੈ, ਉਹੀ ਹੈਗੀ ਹੈ। ਤੁਸੀਂ ਜਿਹੜਾ ਵੀ ਸਿੱਖ ਸਟੇਟ ਦੇ ਖਿਲਾਫ ਆਜ਼ਾਦੀ ਦੀ ਗੱਲ ਕਰਦਾ, ਉਹਨੂੰ ਇਹ ਯੂਏਪੀਏ ਲਾ ਕੇ ਠੋਕ ਦਿੰਦੇ ਨੇ।
ਤੁਸੀਂ ਐਡਵੋਕੇਟ ਹੋ, ਮਨੁੱਖੀ ਅਧਿਕਾਰ ਦੇ ਉੱਤੇ ਜ਼ਿਕਰ ਕਰਦੇ ਹੋ, ਕੀ ਕਿਸ ਤਰ੍ਹਾਂ ਕਾਰਵਾਈ ਕਰੋਗੇ, ਕਿਸ ਤਰ੍ਹਾਂ ਚਾਰਜ ਹੋਣਗੇ? ਕਿਉਂਕਿ ਸਰਕਾਰ ਨੇ ਤਾਂ ਉਹ ਤੇ ਮਰਜ਼ੀ ਕਰ ਦਿੱਤੇ ਆਪਣੇ। ਕੀ ਇਸ ਮਸਲੇ ਨੂੰ ਹੁਣ ਕਿਉਂਕਿ ਵਰਲਡ ਲੈਵਲ ਤੇ ਜਿਹੜੀਆਂ ਮਨੁੱਖੀ ਅਧਿਕਾਰ ਦੀਆਂ ਸੰਸਥਾਵਾਂ ਨੇ, ਉਹਨਾਂ ਦੇ ਮੂਹਰੇ ਲਿਜਾਣ ਦੀ ਲੋੜ ਪਊ, ਕਿਤੇ ਨਾ ਕਿਤੇ ਜਾਂ ਹੱਲ ਹੋਣਗੇ?
ਦੇਖੋ, ਅਸੀਂ ਬੜੇ ਸਪਸ਼ਟ ਹੈ। ਅਸੀਂ ਸ਼ੁਰੂ ਤੋਂ ਹੀ ਜਿੱਥੇ ਚੰਗੇ ਡਾਕਟਰ ਦਾ, ਚੰਗੇ ਵਕੀਲ ਦਾ ਕੰਮ ਹੁੰਦਾ ਹੈ ਕਿ ਬਿਮਾਰੀ ਨੂੰ ਡਾਇਗਨੋਸ ਕਰਨਾ ਹੈ ਕਿ ਬਿਮਾਰੀ ਦੀ ਜੜ੍ਹ ਕਿੱਥੇ ਹੈ। ਤੇ ਅਸੀਂ ਡੇ 1, ਕਿਉਂਕਿ ਸਾਡੇ ਲੀਡਰ ਨੂੰ ਲਾਲਚ ਹੈਗਾ ਪਾਰਲੀਮੈਂਟ ਦੇ ਵਿੱਚ ਚੇਅਰਮੈਨੀਆਂ ਦਾ, ਪਾਰਲੀਮੈਂਟ ਮੈਂਬਰਸ਼ਿਪ ਦਾ ਲਾਲਚ ਹੈ, ਕਿਸੇ ਨੇ ਐਮਐਲਏ ਬਣਨਾ ਹੈ। ਅਸੀਂ ਕਹਿੰਦੇ ਹਾਂ ਕਿ ਜਿਹੜੀ ਟ੍ਰੀਟੀ ਆਫ ਲਾਹੌਰ ਹੈ 1846 ਦੇ ਵਿੱਚ, ਜਿਹੜੀ ਮਹਾਰਾਜਾ ਦਲੀਪ ਸਿੰਘ ਨੇ ਕੀਤੀ ਸੀ ਅੰਗਰੇਜ਼ਾਂ ਨੇ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਦੋਂ ਇਹ ਮਾਈਨਰ ਬਾਦਸ਼ਾਹ ਅਡਲਟ ਹੋ ਜਾਊਗਾ, ਅਸੀਂ ਖਾਲਸਾ ਰਾਜ ਦੀਆਂ ਪਾਵਰਸ ਰੀਸਟੋਰ ਕਰਾਂਗੇ। ਅੰਗਰੇਜ਼ ਨੇ ਸਿੱਖਾਂ ਨਾਲ ਧੋਖਾ ਕੀਤਾ ਹੈਗਾ ਤੇ ਨਹਿਰੂ ਤੇ ਗਾਂਧੀ ਨੇ ਵੀ ਸਾਨੂੰ ਟਰੈਪ ਨਾਲ ਲੈ ਕੇ, ਭਰੋਸੇ ਨਾਲ ਕਿ ਅਸੀਂ ਤੁਹਾਨੂੰ ਜਿਹੜਾ ਵਾ, ਜਦੋਂ ਤੁਹਾਨੂੰ ਆਜ਼ਾਦੀ ਮਿਲ ਗਈ ਹਿੰਦੁਸਤਾਨ ਨੂੰ, ਅਸੀਂ ਇਹਨਾਂ ਨੂੰ ਵੱਖਰਾ ਖਿੱਤਾ ਦੇਵਾਂਗੇ, ਇਹ ਵੀ ਮੁੱਕਰ ਗਏ ਨੇ। ਅਸੀਂ ਕਹਿੰਦੇ ਹਾਂ ਕਿ ਸਿੱਖ ਜਿਹੜੇ ਆ ਵਾਰ ਫੁਟਿੰਗ ਤੇ ਹੈ। ਭਾਈ ਜਗਤਾਰ ਸਿੰਘ ਤਾਰੇ ਦੇ ਕੇਸ ਦੀ ਜੱਜਮੈਂਟ ਵਿੱਚ ਅਸੀਂ ਇਹ ਲਿਖਿਆ ਹੈ ਕਿ Indian state is in a war condition with Sikhs since 1947।
He is a Sikh freedom fighter who is fighting for the Sikh state, ਤੇ ਇਹ ਜਿਹੜੇ ਆ ਪ੍ਰਿਜ਼ਨਰ ਆਫ ਵਾਰ ਡਿਕਲੇਅਰ ਕਰਨੇ ਚਾਹੀਦੇ ਨੇ। ਅਸੀਂ ਮਹਿਸੂਸ ਕਰਦੇ ਹਾਂ ਕਿ ਇਸ ਗੱਲ ਲਈ ਸਿੱਖ ਕੌਮ ਨੂੰ ਵਰਲਡ ਤੇ ਤਕੜੇ ਹੋ ਕੇ ਯੂਐਨ 'ਚ ਪ੍ਰੈਸ਼ਰਾਈਜ਼ ਕਰਨਾ ਪਊਗਾ, ਔਰ ਜਦ ਤੱਕ ਯੂਐਨ ਇੰਟਰਵੀਨ ਨਹੀਂ ਕਰਦੀ, ਜੇ ਕੁਲਭੂਸ਼ਣ ਜਾਧਵ ਦਾ ਮਸਲਾ ਯੂਐਨ 'ਚ ਜਾ ਸਕਦਾ ਹੈ ਤੇ ਫਿਰ ਬੰਦੀ ਸਿੱਖਾਂ ਦਾ ਕਿਉਂ ਨਹੀਂ ਜਾ ਸਕਦਾ? ਤੇ ਜਦੋਂ ਹੁਣ ਦੇਸ਼ ਦੇ ਹੋਮ ਮਿਨਿਸਟਰ ਨੇ ਕਹਿ ਦਿੱਤਾ ਹੈ, ਪ੍ਰਾਈਮ ਮਿਨਿਸਟਰ ਤੁਹਾਡੇ ਸਾਹਮਣੇ ਕਹਿ ਕੇ ਮੁੱਕਰ ਗਏ ਨੇ, ਇੱਥੋਂ ਦੀਆਂ ਸੁਪਰੀਮ ਕੋਰਟ, ਹਾਈ ਕੋਰਟ ਬਾਇਸਡ ਹੈਗੀਆਂ ਨੇ ਸਿੱਖਾਂ ਦੇ ਖਿਲਾਫ, ਫਿਰ ਅਸੀਂ ਸੋਚਦੇ ਹਾਂ ਕਿ ਸਿਵਾਏ ਸਾਨੂੰ ਇੰਟਰਨੈਸ਼ਨਲ ਪਲੇਟਫਾਰਮ ਤੋਂ ਕਿਤੇ ਕੋਈ ਇਨਸਾਫ ਮਿਲਣ ਦੀ ਆਸ ਨਹੀਂ ਹੈ।
ਸਿਮਰਨ ਜੀ, ਭਿਉਰਾ ਜੀ ਦੇ ਹਮਾਰਾ ਜੀ ਸਟੇਟਮੈਂਟ ਜਿਹੜੀ ਹੈ, ਉਹਦਾ ਮਤਲਬ ਇਹ ਸਮਝੀਏ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਮੋਦੀ ਸਰਕਾਰ ਤੋਂ ਕਰਨਾ ਜਾਇਜ਼ ਨਹੀਂ ਹੈ ਜਾਂ ਇਹ ਡਿਫਰੈਂਸ ਆਫ ਓਪੀਨੀਅਨ ਹੈ ਪੰਥ ਦੇ ਨਾਲ?
ਦੇਖੋ, ਮੋਰਚੇ ਨੇ ਤੇ ਸਾਨੂੰ ਪੁੱਛਿਆ ਨਹੀਂ ਹੈਗਾ ਜੀ। ਜਦੋਂ ਮੋਰਚਾ ਲਾਇਆ ਹੈ, ਸਾਡਾ ਡੇ 1 ਪਿਛਲੇ ਲੰਬੇ ਸਮੇਂ ਤੋਂ ਇੱਕ ਹੀ ਸਟੈਂਡ ਸਪਸ਼ਟ ਹੈਗਾ ਹੈ। ਜਿਵੇਂ ਸਟੇਟ ਨੇ ਕਸ਼ਮੀਰੀਆਂ ਨੂੰ ਅਪਰੋਚ ਕੀਤਾ ਹੈ, ਟੇਬਲ ਤੇ ਬੈਠੇ ਨੇ, ਜਿਵੇਂ ਉਹ ਨਾਗਾਲੈਂਡ ਨਾਲ ਇੰਡੋ ਨਾਗਾ ਪੈਕਟ ਕੀਤਾ ਹੈ, ਜਿਵੇਂ ਤ੍ਰਿਪੁਰਾ 'ਚ ਗਏ ਨੇ, ਅਸਮ 'ਚ ਗਏ ਨੇ, ਸਾਨੂੰ ਤਾਂ ਸਟੇਟ ਨੇ ਅਜੇ ਕਾਲ ਹੀ ਨਹੀਂ ਕੀਤਾ ਵੀ ਅਸੀਂ ਤੁਹਾਡੇ ਨਾਲ ਬੈਠਣਾ ਕਿ ਨਹੀਂ ਬੈਠਣਾ। ਤੇ ਇਹ ਜਿਹੜੇ ਬੈਠੇ ਨੇ ਲੋਕ, ਮਤਲਬ ਇਹ ਇਸ ਸਿੰਪਥੀ ਦੇ ਵਿੱਚ ਨੇ, ਸਟੇਟ ਦੇ ਟਰੈਪ ਵਿੱਚ ਨੇ ਕਿ ਪਤਾ ਨਹੀਂ ਇਹਨਾਂ ਨੇ ਸਾਡਾ ਕੀ ਸਵਾਰ ਦੇਣਾ ਹੈ। ਪਰ ਅਸੀਂ ਮਹਿਸੂਸ ਕਰਦੇ ਹਾਂ ਕਿ ਜਿਹੜਾ ਪੁਰਾਤਨ ਸਿੱਖ ਇਤਿਹਾਸ ਹੈ, ਉਹਦੇ ਵਿੱਚ ਅਸੀਂ ਜਗੀਰਾਂ ਨੂੰ, ਨਵਾਬੀਆਂ ਨੂੰ ਲੱਤ ਮਾਰੀ ਹੈ ਔਰ ਇਹਨਾਂ ਸਿੱਖਾਂ ਨੂੰ ਕਹਿਣਾ ਚਾਹੁੰਦੇ ਹਾਂ, ਖਾਲਸਾ ਪੰਥ ਤੁਹਾਨੂੰ ਹਰ ਚੀਜ਼, ਇੱਜ਼ਤ, ਮਾਨ, ਰਾਜਨੀਤਿਕ ਤਾਕਤ ਨਾਲ ਮਾਲਾਮਾਲ ਕਰ ਦੂਗੇ, ਤੁਸੀਂ ਠੋਕਰ ਮਾਰ ਦਿਓ ਦਿੱਲੀ ਚੋਂ, ਜਿਹੜੀਆਂ ਇਹ ਨਿੱਕੀਆਂ ਨਿੱਕੀਆਂ ਚੇਅਰਮੈਨੀਆਂ ਨੇ, ਇਹਦੇ ਵਿੱਚ ਨਾ ਜਿਓ।
ਕਹਿਣ ਦਾ ਮਕਸਦ ਇਹ ਹੈ, ਜਿਸ ਤਰ੍ਹਾਂ ਜਾਂ ਹੋਰ ਸੰਸਥਾਵਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਉਪਰਾਲੇ ਕਰ ਰਹੀਆਂ ਨੇ, ਇਹਦਾ ਮਤਲਬ ਇਹ ਇਹਦੀ ਲੋੜ ਨਹੀਂ ਹੈ? ਉਹ ਕਲੀਅਰ ਕਰ ਰਹੇ ਹੈ ਕਿ ਆਪਣਾ ਅਸੀਂ ਆਜ਼ਾਦ ਹੋ ਕੇ ਹੀ ਆਜ਼ਾਦ ਹੋਣਾ।
ਨਹੀਂ ਜੀ, ਸਾਡਾ ਸਟੈਂਡ ਡੇ 1 ਸਪਸ਼ਟ ਹੈਗਾ। ਨਾ ਤਾਂ ਅਸੀਂ ਸ਼੍ਰੋਮਣੀ ਕਮੇਟੀ ਨੂੰ ਕਿਹਾ ਹੈ ਕਿ ਤੁਸੀਂ ਇਸ ਕਿਸਮ ਦੀ ਲੜਾਈ ਲੜੋ, ਤੇ ਸ਼੍ਰੋਮਣੀ ਕਮੇਟੀ ਨੂੰ ਸਪਸ਼ਟ ਕਰਨਾ ਚਾਹੀਦਾ ਹੈ ਕਿ ਜੇ ਉਹ ਸਾਡੀ ਕੌਜ਼ ਨਾਲ ਸਹਿਮਤ ਨੇ, ਫਿਰ ਸਾਡੇ ਨਾਲ ਖੜੇ ਹੋਣ। ਜੇ ਉਹ ਸਾਡੀ ਕੌਜ਼ ਨਾਲ ਹੀ ਸਹਿਮਤ ਨਹੀਂ ਹੈ, ਫਿਰ ਸਾਨੂੰ ਇਹਨਾਂ ਦੀ ਕਿਸੇ ਕਿਸਮ ਦੀ ਮਦਦ ਦੀ ਲੋੜ ਨਹੀਂ ਹੈਗੀ।
ਵਕੀਲ ਸਾਹਿਬ, ਇੱਥੋਂ ਤੱਕ ਕਿ ਨਵੇਂ ਕਾਨੂੰਨ ਜਿਹੜੇ ਆਏ ਨੇ, ਹੁਣ ਬਣਾਏ ਨੇ ਗਵਰਨਮੈਂਟ ਨੇ, ਉਹਦੇ ਵਿੱਚ ਬੜੇ ਜਿਹੜਾ ਨੇ ਸਖਤੀ ਦੇ ਨਾਲ ਜਿਹੜਾ ਖਾਸ ਕਰਕੇ ਅੱਤਵਾਦੀ ਜਿਹੜਾ ਯੂਜ਼ ਕੀਤਾ ਹੈ ਕਿਸੇ ਨੇ ਜਾਂ ਟੈਰਰਿਸਟ ਵਰਲਡ ਦੇ ਵਿੱਚ, ਉਹਨਾਂ ਦੇ ਵੱਖ ਵੱਖ ਕਾਨੂੰਨ ਨੇ ਕਾਫੀ ਸਖਤੀ ਦਿਖਾਈ ਹੈ। ਉਹਦੇ ਬਾਵਜੂਦ ਲੱਗਦਾ ਨਹੀਂ ਕਿ ਜਿਹੜੇ ਮਜ਼ਲੂਮਾਂ ਨੇ ਕੋਈ ਮਤਲਬ ਕਿ ਮਦਦ ਦੇ ਵਿੱਚ ਜਾਊਗਾ ਜਾਂ ਔਖਾ ਹੋਏਗਾ?
ਦੇਖੋ, ਇਹ ਹੁਣ ਜਿਹੜੀ ਨੇਸ਼ਨ ਹੈ, ਤੁਸੀਂ ਦੇਖੋ, ਇਹਨਾਂ ਨੇ ਇੰਡੀਆ ਦਾ ਨਾਮ ਬਦਲ ਦਿੱਤਾ ਹੈ, ਕਨਸਟੀਟਿਊਸ਼ਨ ਬਦਲ ਗਿਆ ਹੈ, ਇਨਡਾਇਰੈਕਟਲੀ ਇਹ ਹਿੰਦੂ ਨੇਸ਼ਨ 'ਚ ਕਨਵਰਟ ਹੋਣ ਜਾ ਰਿਹਾ ਹੈ। ਤੇ ਸਾਡੇ ਨਾਲ ਤਾਂ ਸ਼ੁਰੂ ਤੋਂ ਧੱਕਾ ਹੈ। ਜਦੋਂ ਟਾਡਾ ਪਾਰਲੀਮੈਂਟ ਦੇ ਵਿੱਚ ਪੇਸ਼ ਹੋਇਆ ਸੀ ਤੇ ਇਹ ਪਹਿਲਾ ਡਰਕੋਨੀਅਨ ਲਾਅ ਹੈ ਜਿਹੜਾ 8 ਮਿੰਟ 'ਚ ਪਾਸ ਹੋ ਗਿਆ ਸੀ, ਜਦੋਂ ਇੱਕ ਮੈਂਬਰ ਨੇ ਕਿਹਾ ਸੀ ਕਿ ਇਕੱਲਾ ਸਿੱਖਾਂ ਤੇ ਲਾਗੂ ਹੋਣਾ, ਤੁਹਾਨੂੰ ਬਹਿਸ ਦੀ ਲੋੜ ਨਹੀਂ ਹੈਗੀ। ਤੇ ਸੋ ਇਹੋ ਜਿਹੇ ਲਾਅ ਤੇ ਜਦੋਂ ਤੱਕ ਤੁਸੀਂ ਹੈਗੇ ਹੋ, ਤੁਹਾਨੂੰ ਲੜਨਾ ਹੀ ਪਊਗਾ।
ਐਨਐਸਏ ਦੇ ਕੇਸਾਂ ਤੇ ਉੱਤੇ ਇਹਦਾ ਪ੍ਰਭਾਵ ਪਏਗਾ? ਜਿਸ ਤਰ੍ਹਾਂ ਅਮਿਤ ਸ਼ਾਹ ਦਾ ਬਿਆਨ ਰਿਹਾ, ਅੰਮ੍ਰਿਤਪਾਲ ਉਹਨਾਂ ਦੇ ਕੇਸ ਦੇ ਕੁਝ ਮਾਮਲਾ ਮਾਮਲੇ ਦਾ ਵਧਾਇਆ ਜਾਊਗਾ।
ਦੇਖੋ, ਐਨਐਸਏ ਦੇ ਵਿੱਚ ਤਾਂ 1 ਸਾਲ ਦੀ ਮੈਕਸਿਮਮ ਪ੍ਰੀਵੈਂਟਿਵ ਡਿਟੈਂਸ਼ਨ ਹੁੰਦੀ ਹੈ, ਤਾਂ ਉਹਨਾਂ ਦੀ ਪੂਰੀ ਹੋਣ ਜਾ ਰਹੀ ਹੈ। ਸੋ ਉਹਨਾਂ ਕੇਸਾਂ 'ਚ ਇਹ ਜ਼ਰੂਰ ਹੈ ਕਿ ਬੈਂਚਸ ਨੇ, ਕਿਉਂਕਿ ਮੈਂ ਉਸ 'ਚ ਦੋ ਬੰਦਿਆਂ ਦਾ ਵਕੀਲ ਹਾਂ, ਦਿਲਜੀਤ ਸਿੰਘ ਕਲਸੀ ਤੇ ਗੌਰਵ ਔਜਲਾ ਦਾ, 10 ਮਹੀਨੇ, 9.5 ਮਹੀਨੇ ਹੋ ਗਏ ਨੇ, ਸੁਣਵਾਈ ਦੀ ਬਜਾਏ ਤਰੀਕ ਤੇ ਤਰੀਕ ਪਈ ਜਾ ਰਹੀ ਹੈ। ਤੇ ਜੇ 12 ਮਹੀਨਿਆਂ ਦੇ ਵਿੱਚੋਂ ਤੁਸੀਂ 10 ਮਹੀਨੇ ਉਹਨੂੰ 18 ਜਨਵਰੀ ਤੀਕ ਹੈ ਜੇਲ੍ਹ 'ਚ ਹੀ ਕੱਟ ਦੇਣੇ ਨੇ, ਤੇ ਫਿਰ ਤੁਹਾਡਾ ਸਪੀਡੀ ਟ੍ਰਾਇਲ ਕਿੱਥੇ ਗਿਆ? ਇੱਕ ਪਾਸੇ ਤੇ ਸਟੇਟ ਕਹਿੰਦੀ ਹੈ ਕਿ ਆਰਟੀਕਲ 21 ਫੰਡਾਮੈਂਟਲ ਰਾਈਟ ਹੈ, ਸਪੀਡੀ ਟ੍ਰਾਇਲ ਜਿਹੜਾ ਵਾ ਆਰਟੀਕਲ 21 ਦਾ ਪਾਰਟ ਹੈਗਾ। ਉਹ ਅਸੀਂ ਮਹਿਸੂਸ ਕਰਦੇ ਹਾਂ ਕਿ ਨੋਇੰਗਲੀ ਜਿਹੜੇ ਸਾਡੇ ਡੈਮੋਕ੍ਰੈਟਿਕ ਰਾਈਟਸ ਨੇ, ਉਹਨਾਂ ਨੂੰ ਇਹ ਸੁਣ ਨਹੀਂ ਰਹੇ ਹੈਗੇ। ਹੁਣ ਦੇਖੋ, ਕੁਲਭੂਸ਼ਣ ਦੇ ਕੇਸ ਵਿੱਚ ਤੇ ਇਹ ਜਿਹੜੇ ਆ ਹੁਣ 8 ਇਹਨਾਂ ਨੇ ਆਪਦੇ ਰਿਲੀਜ਼ ਕਰਾਏ ਨੇ ਨੇਵੀ ਵਾਲੇ ਕਤਰ ਚੋਂ, ਉੱਥੇ ਤੇ ਕਹਿੰਦੇ ਨੇ ਕਿ ਵਿਆਨਾ ਕਾਨਫਰੰਸ ਔਰ ਵਿਆਨਾ ਟ੍ਰੀਟੀ ਦੀ ਵਾਇਓਲੇਸ਼ਨ ਹੋ ਰਹੀ ਹੈ। ਤੇ ਜਦੋਂ ਭਾਈ ਜਗਤਾਰ ਸਿੰਘ ਤਾਰੇ ਨੂੰ ਥਾਈਲੈਂਡ ਚੋਂ ਲੈ ਕੇ ਆਏ ਨੇ, ਉਹਨੂੰ ਇੰਟਰਪੋਲ ਨੇ ਅਰੈਸਟ ਕੀਤਾ ਹੈ, ਔਰ ਤੇ ਵਿਆਨਾ ਟ੍ਰੀਟੀ ਵੀ ਲਾਗੂ ਹੁੰਦੀ ਹੈ, ਡਿਸਪਾਈਟ ਆਲ ਅਜੇ ਤੱਕ ਉਹਦਾ ਇਲਾਜ ਨਹੀਂ ਕਰਾ ਰਹੇ ਜੇਲ੍ਹ ਵਿੱਚ। ਤੇ ਇਹ ਅਸੀਂ ਇਹ ਪੱਖ ਨੰਗਾ ਕਰਨਾ ਚਾਹੁੰਦੇ ਹਾਂ ਕਿ ਤੁਹਾਡੇ ਡਬਲ ਸਟੈਂਡਰਡ ਹੋ ਗਏ ਨੇ। ਕਤਰ ਦੇ ਵਿੱਚ ਤੁਸੀਂ ਫਾਂਸੀ ਦੇ ਵਿਰੋਧ ਵਿੱਚ ਹੋ, ਪਾਕਿਸਤਾਨ 'ਚ ਤੁਸੀਂ ਫਾਂਸੀ ਦਾ ਵਿਰੋਧ ਕਰਦੇ ਹੋ, ਇੱਥੇ ਜਿਹੜੇ 35-35 ਸਾਲ ਦੇ ਤੁਹਾਡੇ ਜੇਲ੍ਹਾਂ 'ਚ ਨਜ਼ਰਬੰਦ ਨੇ, ਉਹਨਾਂ ਨੂੰ ਤੁਸੀਂ ਕਹਿੰਦੇ ਹੋ ਕਿ ਅਸੀਂ ਫਾਹੇ ਟੰਗ ਦੇਣਾ। ਇਹ ਫਿਰ ਇਹ ਡਬਲ ਸਟੈਂਡਰਡਸ ਕਿਉਂ ਹੈਗੇ ਨੇ ਤੁਹਾਡੇ?